ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ TV ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਜਰਸੀ ਗਾਂ ਪੰਜਾਬ ਵਾਲੀ ਹੈ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਆ, ਇੱਧਰ ਰੈਸਰ ਪੈ ਜਾਂਦਾ ਜੀ, ਇੱਧਰ ਚੀਮਾ ਤੇ ਇੱਧਰ ਭੋਤਨਾ ਤੇ ਇੱਧਰ ਪੱਖੋ ਕੈਂਚੀਆਂ, ਠੀਕ ਹੈ। ਮੇਨ ਸੜਕ ਤੇ ਆ ਤੇ ਚੀਮੇ ਵਾਲੀ ਸੜਕ ਤੇ ਬਾਈ ਦਾ ਘਰ ਆ, ਠੀਕ ਹੈ ਜੀ।
ਕੋਲ ਗੁਰਦੁਆਰਾ ਸਾਹਿਬ।
ਜਿਹੜੀ ਵਾਟਰ ਬਾਕਸ ਨੂੰ ਜਾਂਦੀ ਆ ਸੜਕ, ਚੀਮਿਆਂ ਨੂੰ ਜਾਂਦੀ ਆ। ਬਾਈ ਨਾਲ ਕਰਦੇ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ ਆਪਣਾ?
ਸੀਰਾ ਜੀ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਠੀਕ ਆ ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
8 ਕੁ ਦਿਨ ਹੋਏ ਹੋਣੇ ਸੂਈ ਨੂੰ ਮੇਰੇ ਨਾਲ।
8 ਕੁ ਦਿਨ ਹੋ ਗਏ ਜੀ। ਤੇ ਮਗਰ ਕੀ ਹੈ ਜੀ ਇਹ?
ਬੱਚਾ ਜੀ।
ਠੀਕ ਹੈ ਜੀ, ਬੱਚਾ। ਤੇ ਦੁੱਧ ਕਿੰਨਾ ਕੁ ਹੋਊਗਾ ਜੀ?
ਹੈਗਾ 10 ਕਿਲੋ ਹੋਊਗਾ ਮਤਲਬ।
ਠੀਕ ਹੈ ਜੀ, ਰੇਟ ਭਰਾ ਦਾ?
ਰੇਟ ਫੋਨ ਤੇ ਹੋ ਜਾਊਗਾ।
ਠੀਕ ਹੈ ਜੀ, ਰੇਟ ਫੋਨ ਤੇ ਭਰਾ। ਤੇ ਤੋਰ ਕੇ ਦਿਖਾਉਂਗੇ ਜੀ ਮਾੜੀ?
ਹਾਂ, ਤੋਰ ਦੇਣਾ।
7:30 ਦਾ ਟਾਈਮ ਆ ਭਰਾ, ਧਾਰ ਚੋਈ ਵੀ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਠੀਕ ਹੈ ਜੀ। ਦੁੱਧ 10 ਲੀਟਰ ਬਾਈ ਨੇ ਦੱਸਿਆ ਕੰਡੇ ਵਾਲਾ, ਚਾਹੇ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾ ਸਕਦੇ ਭਰਾ, ਠੀਕ ਹੈ ਜੀ। ਪਹਿਲੇ ਸੂਏ ਸੂਈ ਵੀ ਆ, ਠੀਕ ਹੈ ਜੀ।
ਕਾਹਨੂੰ।
ਦੇਖ ਸਕਦੇ ਭਰਾ ਤੋਰਾ ਤਾਰਾ। ਮੋੜ ਲਾ, ਮੋੜ ਲਾ ਭਰਾ। ਫੇਸ ਕੁਆਲਿਟੀ ਦੇਖ ਸਕਦੇ, ਥੋੜੀ ਡਰਦੀ ਆ, ਖੋਲੀ ਖਾਲੀ ਨਹੀਂ ਹਲੇ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਰਣਜੀਤ ਰਾਏ, ਜਿਸ ਨੇ ਕਿਸੇ ਨੇ ਐਡ ਕਰਵਾਉਣੀ ਹੋਏ ਤਾਂ WhatsApp ਰਾਹੀਂ ਵੀਡੀਓ ਭੇਜ ਕੇ ਐਡ ਕਰਵਾ ਸਕਦੇ ਹੋ ਭਰਾ, ਠੀਕ ਹੈ ਜੀ। ਜੇ ਕਿਸੇ ਨੇ ਨੇੜੇ ਨੇੜੇ ਪਿੰਡਾਂ 'ਚ ਕਰਾਉਣੀ ਆ ਤਾਂ ਅਸੀਂ ਚੱਲ ਕੇ ਵੀ ਆ ਜਾਂਦੇ ਹਾਂ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.